ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਜਿਹੜੀ ਆਪਣੀ ਕਣਕ ਟਾਈਮ ਤੋਂ ਪਹਿਲਾਂ ਸੁੱਕ ਜਾਂਦੀ ਆ, ਵੀ ਮਤਲਬ ਕਿਤੇ ਲੀਹ ਆਪਣੇ ਵਾਹਣ 'ਚ ਹਨਾ, ਲੀਹ ਵਾਲੇ ਥਾਂ ਤੇ ਵੀ ਕਣਕ ਜਾਂ ਕਿਤੇ ਆਪਣਾ ਟਰੈਕਟਰ ਖੁੱਭਿਆ ਜਾਂ ਮੱਕੀ ਜਿਹੜੇ ਵਾਹਣਾਂ 'ਚ ਆਪਾਂ ਮੱਕੀ ਦਾ ਅਚਾਰ ਪਾਉਂਦੇ ਆ ਯਾਰ, ਵੀ ਉਹਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਆ ਵੀ ਜਾਂ ਕਿਤੇ ਟਰੈਕਟਰ ਖੁੱਭ ਗਿਆ ਜਾਂ ਮਸ਼ੀਨ ਖੁੱਭ ਗਈ, ਵੀ ਉਹ ਉੱਥੇ ਦੌਗੀਆਂ 'ਚ ਕਣਕ ਸੁੱਕਣ ਲੱਗ ਜਾਂਦੀ, ਜਾਂ ਵੀ ਜਿੱਥੋਂ ਆਪਾਂ ਸਾਰੇ ਵਾਹਣ ਦੀ ਜੀਰੀ ਲੰਘਾਉਂਦੇ ਆ ਜਾਂ ਕਣਕ ਦੀਆਂ ਟਰਾਲੀਆਂ ਭਰ ਕੇ ਲੰਘਾਉਂਦੇ ਆ, ਵੀ ਉਹ ਟਾਈਮ ਤੋਂ ਪਹਿਲਾਂ ਕਣਕ ਸੁੱਕ ਜਾਂਦੀ ਹੁੰਦੀ ਹੈਗੀ। ਤੇ ਉਹਦੇ ਉੱਤੇ ਆਪਣੀ ਇਹ ਸਾਰੀ ਵੀਡੀਓ ਹੈਗੀ, ਵੀਡੀਓ ਸਾਰੀ ਧਿਆਨ ਨਾਲ ਸੁਣ ਲਿਓ ਬਾਈ। ਤੇ ਪਹਿਲਾਂ ਮੈਂ ਇਹਦੇ ਵਿੱਚ ਮੈਂ ਦੱਸਦਾ ਹੁੰਦਾ ਆਪਦੀਆਂ ਵੀਡੀਓ 'ਚ ਬਾਈ, ਮੇਰੇ ਇਹ ਆਪਦੇ ਤਜਰਬੇ ਆ, ਜੇ ਤੁਸੀਂ ਲਾਗੂ ਕਰਨੇ ਆਪਦੇ ਖੇਤ 'ਚ ਤਾਂ ਆਪਦੀ ਰਿਸਕ ਤੇ ਲਾਗੂ ਕਰ ਲਿਓ। ਕਦੇ ਤੁਸੀਂ ਮੇਰੀ ਵੀਡੀਓ ਦੇਖ ਕੇ ਵੀ ਜਾਂ ਮੇਰਾ ਚੈਨਲ ਦੇਖ ਕੇ ਕੱਲ੍ਹ ਨੂੰ ਤੁਸੀਂ ਮੈਨੂੰ ਘੜੀਸੀ ਫਿਰੋ ਬਾਈ, ਉਹ ਗੱਲ ਮੈਂ ਤੁਹਾਨੂੰ ਨਹੀਂ ਕਹਿੰਦਾ, ਵੀ ਆਪਦਾ ਥੋੜ੍ਹੇ ਵਾਹਣ 'ਚ ਤੇ ਅੱਗ ਲਾਗੂ ਕਰਕੇ ਦੇਖ ਲਿਓ। ਵੀ ਜੇ ਮੇਰੀ ਵੀਡੀਓ ਇਹ ਆਪਦੇ ਤਜਰਬਿਆਂ 'ਚ ਮੈਂ ਦੱਸਦਾ ਹੁੰਦਾ ਗਾ ਵੀ ਜਿਹੜੇ ਮੇਰੇ ਆਪਦੇ ਪਰਸਨਲ ਤਜਰਬੇ ਵਰਤੇ ਹੋਏ ਹੈਗੇ, ਤੇ ਉਹਦਾ ਕਰਕੇ ਬਈ ਤੁਸੀਂ ਆਪਦੇ ਥੋੜ੍ਹੇ ਵਾਹਣ 'ਤੇ ਲਾਗੂ ਕਰਕੇ ਦੇਖ ਸਕਦੇ ਹੋਗੇ। ਕੱਲ੍ਹ ਨੂੰ ਵੀ ਮੈਨੂੰ ਤੁਸੀਂ ਘੜੀਸੀ ਫਿਰ ਉਹ ਗੱਲ ਗਲਤ ਹੋ ਜੂਗੀ। ਤੇ ਇਹ ਜਿੱਦੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗਾ ਵੀ ਜਿਵੇਂ ਕੋਈ ਕਣਕ ਆਪਣੀ ਸੁੱਕ ਜਾਂਦੀ ਹੈਗੀ, ਵੀ ਟਾਈਮ ਤੋਂ ਪਹਿਲਾਂ ਹੀ ਕਾਲੀ ਜਿਹੀ ਹੋ ਜਾਂਦੀ ਹੈਗੀ, ਵੀ ਮਤਲਬ ਝਾੜ ਘਟਾ ਜਾਂਦੀ ਕੁੱਲ ਮਿਲਾ ਕੇ ਲੀਹ ਵਾਲੇ ਥਾਂ 'ਚ, ਜਾਂ ਕਿਤੇ ਟਰੈਕਟਰ ਖੁੱਭਿਆ ਜਾਂ ਹੋਰ ਵੀ ਊਂ ਵੀ ਕਈ ਵਾਹਣਾਂ 'ਚ ਪਾਣੀ ਪੂਣੀ ਵੱਧ ਲੱਗਦਾ, ਉੱਥੇ ਸੁੱਕਣ ਲੱਗ ਜਾਂਦੀ ਹੈਗੀ। ਉਹਦਾ ਸਾਰਾ ਕੁਝ ਦੱਸਾਂਗੇ। ਨਾਲੇ ਮੱਕੀ ਵਾਲੇ ਵਾਹਣ 'ਚ ਬਈ ਕਣਕ ਵੀ ਪਤਲੀ ਰਹਿ ਜਾਂਦੀ, ਵੀ ਉਹ ਆਪਾਂ ਕਿਵੇਂ ਫੁੱਲ ਝਾੜ ਲਈਏ, ਸਾਰਾ A to Z detail ਦੇਵਾਂਗੇ। ਵੀਡੀਓ ਸਾਰੀ ਦੇਖ ਲਿਓ। ਨਾਲੇ ਮੈਂ ਆਪਣਾ ਖੇਤ ਦਿਖਾਉਣਾ ਗਾ ਜਿਹਦੇ 'ਚ ਮੱਕੀ ਲਾਈ ਸੀ, ਨਾਲੇ ਉਹ 'ਚ ਕਣਕ ਦਿਖਾਉਣਾ, ਸਾਰੀ ਦੇਖ ਲਿਓ ਵੀਡੀਓ ਬਾਈ। ਤੇ ਤੁਹਾਨੂੰ ਦਿਖਾਉਣੇ ਆ ਜਾਓ। ਤੇ ਆਹ ਬਾਈ ਆਪਣਾ ਪਲਾਂਟ ਆ, 5 ਕਿੱਲੇ ਮੱਕੀ ਲਾਈ ਹੋਈ ਸੀਗੀ, ਤੇ ਮੱਕੀ ਲਾ ਕੇ ਉਹਦੇ ਵਿੱਚ ਆਪਾਂ ਝੋਨਾ ਲਾਇਆ। ਝੋਨਾ ਲਾਉਣ ਤੋਂ ਬਾਅਦ ਹੁਣ ਕਣਕ ਲੱਗੀ ਹੋਈ ਆ। ਆਲੂ ਆਪਾਂ ਲਾਉਂਦੇ ਨਹੀਂ ਗੇ, ਤੁਹਾਨੂੰ ਪਹਿਲਾਂ ਵੀ ਦੱਸਿਆ ਗਾ। ਤੇ ਬਈ ਇਹਦੇ ਵਿੱਚ ਕਣਕ ਆਪਣੀ ਕਿਤੋਂ ਦੌਗੀ ਨਹੀਂ ਸੁੱਕੀ, ਕਿਤੇ ਪੀਲੀ ਨਹੀਂ ਪਈ, ਨਾ ਪਹਿਲੇ ਪਾਣੀ ਤੇ ਪੀਲੀ ਪਈ ਨਾ ਦੂਜੇ ਤੇ। ਵੀ ਊਂ ਵਿੱਚ ਵਾਹਣਾਂ 'ਚ ਆਪਾਂ ਕੁਛ ਕਹਿ ਨਹੀਂ ਸਕਦੇ, ਵੀ ਸਾਡੇ ਵਾਹਣਾਂ 'ਚ ਥੋੜ੍ਹੀ ਦਿੱਕਤ ਹੈਗੀ ਆ, ਵੀ ਜਿੱਥੋਂ ਲਗਾਤਾਰ ਟਰੈਕਟਰ ਦੀਆਂ ਟਰਾਲੀਆਂ ਲੰਘੀ ਜਾਣ ਜਾਂ ਟਰੈਕਟਰ ਟਰਾਲੀਆਂ ਜਾਂ ਕੋਈ ਗਿੱਲਾ ਵਾਹਣ ਲਦੜਿਆ ਜਾਵੇ, ਉੱਥੇ ਕਣਕ ਸੁੱਕ ਜਾਂਦੀ ਹੈ। ਜਿਵੇਂ ਆਪਣੀ ਇੱਥੇ ਥੋੜ੍ਹੀ ਸੁੱਕੀ ਹੋਈ ਹੈਗੀ, ਇਹਦੀ ਕੋਈ ਹੋਰ ਵਜ੍ਹਾ, ਇਹ ਵੀ ਤੁਹਾਨੂੰ ਦੱਸੂੰਗਾ। ਤੇ ਆਹ 5 ਕਿੱਲਿਆਂ 'ਚ ਨਹੀਂ, ਆਮ ਸਾਡੇ ਜਦੋਂ ਜਿਹੜੇ ਵਾਹਣ 'ਚ ਅਸੀਂ ਮੱਕੀ ਦਾ ਅਚਾਰ ਪਾਉਣੇ ਹੁੰਦੇ ਵੀ ਹਰੇਕ ਦੇ ਦੌਗੀ ਹੈਗੀ ਆ, ਵੀ ਐਂ ਨਹੀਂ ਹੈਗਾ ਵੀ ਕਿਸੇ ਦੇ ਵੀ ਕਣਕ ਪੂਰੀ ਸਿਰਾ ਗਈ ਜਾਂ ਕਣਕ ਥੋੜ੍ਹੀ ਜਿਹੀ ਪਤਲੀ ਆ। ਤੇ ਇਹ ਤਾਂ ਪਤਾ ਆਪਣੀ ਕਣਕ ਕਿਉਂ ਵਧੀਆ ਗਈ, ਕੋਈ ਲਾਈ ਦੀ ਸਪਰੇਅ ਨਹੀਂ ਕਰੀ ਬਾਈ ਇਹ 'ਤੇ, ਕੋਈ ਯੂਰੀਆ ਜ਼ਿਆਦਾ ਨਹੀਂ ਪਾਇਆ, ਕੋਈ DAP ਜ਼ਿਆਦਾ ਨਹੀਂ ਪਾਇਆ। ਇਹਦਾ ਅਸੀਂ ਐਤਕੀ ਤਜਰਬਾ ਕਰਿਆ ਸੀ ਵੀ ਸੁੱਕਾ ਕੱਦੂ ਕਰਿਆ ਸੀ। ਮੈਂ ਵੀਡੀਓ ਪਹਿਲਾਂ ਵੀ ਪਾਈ ਸੀ ਆਪਣੇ ਚੈਨਲ 'ਤੇ, ਬਹੁਤ ਪੁਰਾਣੀ ਵੀਡੀਓ ਪਈ ਹੋਈ ਹੈਗੀ, ਵੀ ਜੇ ਤੁਸੀਂ ਦੇਖਣ ਵੀ ਚਾਹੁੰਦੇ ਹੋ ਤਾਂ ਪੁਰਾਣੀ ਵਾਹਵਾ ਥੱਲੇ ਜੀ ਜਦੋਂ ਚੈਨਲ ਸਟਾਰਟ ਕਰਿਆ ਉਦੋਂ ਦੀ ਵੀਡੀਓ ਪਾਈ ਸੀ। ਤੇ ਝੋਨਾ ਵੀ ਇਹਦੇ ਵਿੱਚ ਮੈਂ ਤੁਹਾਨੂੰ ਲੱਗਿਆ ਹੋਇਆ ਦਿਖਾਇਆ ਸੀ ਵੀ ਕਿਹੋ ਜਿਹਾ ਝੋਨਾ ਸੀਗਾ। ਤੇ ਅੱਜ ਤੁਹਾਨੂੰ ਕਣਕ ਵੀ ਦਿਖਾਉਣਾ, ਕੱਦ ਵੀ ਪੂਰਾ ਫੁੱਲ ਆ। ਕਣਕ ਵੀ ਐਂ ਲਾ ਲਓ ਕਿਤੇ ਕਿਤੇ ਤਾਂ ਇਹ ਡਿੱਗ ਪਈ ਵੀ, ਜਿਵੇਂ ਉਹ ਉੱਥੇ ਤੀਜੇ ਕਿਆਰੇ 'ਚ ਵੀ ਇੰਨਾ ਕੁ ਜੰਮ ਸੀ ਕਣਕ ਦਾ, ਵੀ ਨਾਲੇ ਜ਼ੀਰੋ ਡਰਿੱਲ ਵਾਲੀ ਕਣਕ ਆ, ਡਿੱਗ ਪਈ, ਗੇੜਾ ਖਾ ਗਈ ਦੌਗੀਆਂ। ਵੀ ਬੀ ਆਪਣਾ ਪਾਇਆ 40-45 ਕਿੱਲੋ ਪਹਿਲਾਂ ਵੀ ਆ, ਸਾਰੀਆਂ ਵੀਡੀਓ 'ਚ ਦੱਸਿਆ ਹੋਇਆ, 222 ਕਣਕ ਆ ਗਈ। ਤੇ ਇਹਦੇ ਵਿੱਚ ਅਸੀਂ ਬਈ ਸੁੱਕਾ ਕੱਦੂ ਕਰਿਆ ਸੀ, ਤੇ ਸੁੱਕਾ ਕੱਦੂ ਮਤਲਬ ਕਿ ਹਲਾਂ ਨਾਲ ਵਾਹ ਕੇ, ਸੁਹਾਗਾ ਮਾਰ ਕੇ, ਪਾਣੀ ਛੱਡ ਕੇ ਝੋਨਾ ਲਵਾਤਾ ਸੀ। ਤੇ ਕੋਈ ਵੱਟ ਨਹੀਂ ਪੋਚੀ, ਕੋਈ ਡੌਲ ਨਹੀਂ, ਕੁਛ ਨਹੀਂ ਯਾਰ ਕਰਿਆ, ਵੀ ਮਤਲਬ ਨਾਲੇ ਤਾਂ ਝੋਨਾ ਪੂਰਾ ਸਿਰਾ ਹੋਇਆ।
ਝੋਨੇ ਦਾ ਵੀ ਯਾਰ ਝੋਨੇ ਦਾ ਇੰਨਾ ਕੁ ਫਾਇਦਾ ਹੋਇਆ ਵੀ ਝੋਨੇ ਦਾ ਇੱਕ ਡੱਕਾ ਵੀ ਨਹੀਂ ਮੱਚਿਆ। ਵੀ ਜਿਹੜੇ ਵਾਹਣ 'ਚ ਅਸੀਂ ਕੱਦੂ ਕਰਕੇ ਝੋਨਾ ਲਾਇਆ ਸੱਬੀ, ਉਹ 'ਚ ਹਜੇ ਝੋਨੇ ਦੌਗੀਆਂ ਮੱਚ ਗਈਆਂ ਸੀ ਵਿੱਚ ਥੋੜ੍ਹੀਆਂ ਥੋੜ੍ਹੀਆਂ, ਵੀ ਦੁਬਾਰੇ ਡੱਕੇ ਸਾਨੂੰ ਲਾਉਣੇ ਪੈ ਗਏ ਸੀ ਉਹਦੇ ਵਿੱਚ, ਡਾਲ ਲਾਉਣੇ ਪੈ ਗਏ ਸੀਗੇ। ਇਹ ਵਾਹਣ 'ਚ ਨਾਲੇ ਪਾਣੀ ਦਾ ਤੋੜਾ ਸੀ ਅਤੇ ਭੋਰਾ ਵੀ ਯਾਰ ਉਹ ਨਹੀਂ ਹੋਇਆ, ਸਾਨੂੰ ਫਰਕ ਨਹੀਂ ਪਿਆ। ਬੂਝਾ ਬਹੁਤ ਬਥੇਰਾ ਮਾਰਿਆ ਝੋਨੇ ਨੇ ਅਤੇ ਪਾਣੀ ਵਧੀਆ ਖੜ੍ਹਨ ਲੱਗ ਗਿਆ ਸੀਗਾ। ਵੀ ਐਂ ਥੋੜ੍ਹਾ ਜਿਹਾ ਹੈਗਾ ਬਈ ਮੇਰੇ ਮਗਰ ਲਾ ਕੇ ਕਿਤੇ ਤੁਸੀਂ ਪੰਗਾ ਲੈ ਲਓ, ਵੀ ਜਿਹਦੇ ਕੋਲ ਪਾਣੀ ਦਾ ਤੋੜਾ, ਮੋਟਰ ਸਾਂਝੀ ਸੁੰਝੀ ਆ ਜਾਂ ਕੁਛ ਵੀ ਲਾ ਲਓ ਯਾਰ, ਵੀ ਜ਼ਿਆਦੇ ਵਾਹਣ 'ਚ ਮੋਟਰ ਆ ਗਈ ਬਈ, ਉਹ ਸੁੱਕੇ ਕੱਦੂ ਵਾਲਾ ਨਾ ਪੰਗਾ ਲੈ ਲਿਓ। ਉਹ ਫਿਰ ਕੱਲ੍ਹ ਨੂੰ ਤੁਸੀਂ ਮੈਨੂੰ ਕਹੀ ਜਾਓਗੇ ਬਈ ਤੇਰੇ ਪਿੱਛੇ ਅਸੀਂ ਸੁੱਕਾ ਕੱਦੂ ਕਰ ਲਿਆ ਅਤੇ ਪਾਣੀ ਸਾਡੇ ਖੜ੍ਹਿਆ ਨਹੀਂ ਗਾ। ਬਈ ਜੇ ਮੀਂਹ ਪੈ ਗਿਆ ਫਿਰ ਤਾਂ ਹੋ ਜੂ ਹੱਲ, ਜੇ ਨਾ ਮੀਂਹ ਪੈ ਗਿਆ ਪਾਣੀ ਪੂਣੀ ਨਹੀਂ ਖੜ੍ਹਦਾ ਬਈ ਫਿਰ। ਇਹ ਤਾਂ ਸਿੱਧਾ ਹਿਸਾਬ ਆ ਵੀ ਪਾਣੀ ਤਾਂ ਬਸ ਐਂ ਜੇ ਦੇਖ ਲੈਂਦੇ ਹੁੰਦੇ ਸੀ, ਅਸੀਂ ਤਾਂ ਵਾਹਣ ਜਿਹਾ ਗਿੱਲਾ ਰੱਖਦੇ ਸੀ ਵੀ ਬਸ ਠੀਕ ਆ, ਮੂੰਹ ਜਿਹਾ ਗਿੱਲਾ ਰਹੇ ਝੋਨੇ ਦਾ। ਅਤੇ ਬੂਝਾ ਝੋਨੇ ਨੇ ਇੰਨਾ ਕੁ ਮਾਰਿਆ ਅੱਧੇ ਯੂਰੀਏ ਨਾਲ, ਗੱਲ ਹੀ ਛੱਡ ਦਿਓ। ਅਤੇ ਹੁਣ ਕਣਕ ਪੂਰੀ ਟੌਪ ਆ, ਵੀ ਸਿਰਾ ਆ ਗਈ ਕਣਕ ਜਮਾਂ ਜਮੀ, ਕਣਕ ਨੂੰ 1% ਵੀ ਨਹੀਂ ਉਹ ਹੋਇਆ। ਸਾਡੇ ਵੀ ਜਿਹੜੇ ਮੈਂ ਆਪਦੇ ਇੱਥੇ ਪਿੰਡ 'ਚ ਤਜਰਬੇ ਦੇਖੇ ਵੀ ਜਿਨ੍ਹਾਂ ਨੇ ਉਹਦੇ ਵਿੱਚ ਕੱਦੂ ਵਾਲੇ ਵਾਹਣ 'ਚ ਆਪਣਾ ਉਹ ਕਰਕੇ ਲਾਇਆ ਸੀਗਾ, ਕੱਦੂ ਕਰਕੇ ਲਾਇਆ ਸੀ ਮੱਕੀ ਵਾਲੇ ਵਾਹਣ 'ਚ ਝੋਨਾ, ਅਤੇ ਉਹ ਵੀ ਕਣਕ ਦੀਆਂ ਦੌਗੀਆਂ ਸੁੱਕ ਗਈਆਂ ਸੀ, ਜਿਵੇਂ ਆਪਣੇ ਇੱਥੇ ਸੁੱਕੀਆਂ ਪਈਆਂ ਨੇ। ਅਤੇ ਨਹੀਂ, ਇਹਦੇ ਵਿੱਚ ਕੋਈ ਚੱਕਰ ਨਹੀਂ ਯਾਰ, ਸੁੱਕਾ ਕੱਦੂ ਕਰ ਲਓ ਤੁਸੀਂ ਜੇ ਤੁਹਾਡੇ ਕੋਲ ਪਾਣੀ ਆਮ ਆ ਅਤੇ ਕੱਸੀ ਕੁੱਸੀ ਦਾ ਪਾਣੀ ਹੈਗਾ ਗਾ। ਅਤੇ ਇਹਦੇ ਵਿੱਚ ਵੀ ਜੇ ਤੁਹਾਡੇ ਵਾਹਣ 'ਚ ਲੀਹ ਵੀ ਆ ਅਤੇ ਉਹ ਵੀ ਖਤਮ ਹੋ ਜੂ ਇੱਕ ਦੋ ਸਾਲਾਂ 'ਚ। ਵੀ ਮੈਂ ਤਾਂ ਆਪਦਾ ਤਜਰਬਾ ਹੰਢਾ ਲਿਆ, ਕਰ ਲਿਆ ਸਾਰਾ ਕੁਛ, ਦੱਸਤਾ ਤੁਹਾਨੂੰ ਵੀ ਐਂ ਕਰਕੇ ਵੀ ਇਹ ਮੇਰਾ ਆਪ ਦਾ ਤਜਰਬਾ ਗਾ। ਵੀ ਜੇ ਤੁਸੀਂ ਕੁਛ ਵੀ ਕਰਨਾ ਕੱਲ੍ਹ ਨੂੰ ਵਰਤਣਾ ਗਾ ਇਹ ਤਜਰਬਾ, ਤਾਂ ਥੋੜ੍ਹੇ ਵਾਹਣ 'ਤੇ ਵਰਤ ਕੇ ਦੇਖ ਲਓ, ਅਤੇ ਜੇ ਤੁਹਾਨੂੰ ਸੈਟਿੰਗ ਲੱਗੀ ਤਾਂ ਵੱਧ 'ਤੇ ਲਾਗੂ ਕਰ ਲਿਓ। ਜੇ ਤੁਹਾਡੇ ਫਿੱਟ ਨਾ ਬੈਠਿਆ ਬਾਈ ਫੇਰ ਰਹਿਣ ਦਿਓ, ਵੀ ਕਿੱਲਾ 2 ਕਿੱਲੇ ਜਿੰਨਾ ਤੁਹਾਡਾ ਮਾਰਜਨ ਆ ਓਨਾ ਵਰਤ ਕੇ ਦੇਖ ਲਿਓ, ਠੀਕ ਆ। ਹੋਰ ਜਾਣਕਾਰੀ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ।